ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਸਾਰੇ ਬਹੁਤ ਰੌਲਾ ਪਾਉਂਦੇ ਆ ਨਾ ਕਿ ਅੰਮ੍ਰਿਤਧਾਰੀ ਸਿੰਘ ਜਾਂ ਅੰਮ੍ਰਿਤਧਾਰੀ ਭੈਣਾਂ ਨੂੰ ਕੀ ਸਹੂਲਤ ਆ। ਚਲੋ ਅੱਜ ਮੈਂ ਅਨਾਉਂਸਮੈਂਟ ਕਰਦਾ ਜੇ, ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ। ਲੜਕੀ ਲੜਕਾ ਅੰਮ੍ਰਿਤ ਛਕਿਆ ਹੋਵੇ, ਪਲੇਸਮੈਂਟ ਦੀ ਲੋੜ ਹੈ, ਜੌਬ ਦੀ ਲੋੜ ਹੈ, ਇੱਕ ਰੁਪਿਆ ਨਹੀਂ ਲਵਾਂਗਾ, ਨਾ ਐਡਵਾਂਸ ਤੇ ਨਾ ਬਾਅਦ ਚੋਂ, ਹਾਫ ਸੈਲਰੀ ਵੀ ਛੱਡੀ। ਇੱਕ ਹੀ ਸ਼ਰਤ ਹੈ, ਅੰਮ੍ਰਿਤਧਾਰੀ ਸਿੰਘ ਹੋਵੇ ਜਾਂ ਮੇਰੀ ਭੈਣ ਨੇ ਅੰਮ੍ਰਿਤ ਛਕਿਆ ਹੋਵੇ, ਉਹਨੂੰ ਆਪਣੇ ਫਿਊਚਰ ਜਾਂ ਕਰੀਅਰ ਦੀ ਕੋਈ ਟੈਨਸ਼ਨ ਨਹੀਂ। ਜਿਨ੍ਹਾਂ ਨੇ ਸ਼ੁਰੂਆਤ ਕਰਨਾ, ਉਹ ਮੇਰੇ ਕੋਲ ਆ ਕੇ ਗਾਈਡੈਂਸ ਲੈ ਸਕਦੇ ਆ ਕਿ ਕਿੱਦਾਂ ਦੀ ਮਾਰਕੀਟ ਵਿੱਚ ਪੋਜੀਸ਼ਨ ਹੈ, ਉਹਨਾਂ ਨੂੰ ਕਿੱਦਾਂ ਦੀ ਜੌਬ ਦੀ ਲੋੜ ਹੈ ਜਾਂ ਉਹਨਾਂ ਨੂੰ ਕਿਹੜੀ ਪੜ੍ਹਾਈ ਕਰਨੀ ਚਾਹੀਦੀ ਹੈ ਕਿਹੜੀ ਜੌਬ ਦੇ ਵਾਸਤੇ। ਟੋਟਲੀ ਫ੍ਰੀ, ਕੋਈ ਪੈਸਾ ਪਹਿਲਾਂ ਨਹੀਂ, ਕੋਈ ਪੈਸਾ ਬਾਅਦ ਚੋਂ ਨਹੀਂ। ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਹਦੇ ਹੇਠ ਆਪਾਂ ਇਹ ਅੱਜ ਤੋਂ ਸੇਵਾ ਸ਼ੁਰੂ ਕਰ ਰਹੇ ਹਾਂ। ਅੰਮ੍ਰਿਤਧਾਰੀ ਕੋਲੋਂ ਕੋਈ ਪੈਸਾ ਨਹੀਂ ਲਵਾਂਗੇ, ਹਾਫ ਪਲੇਸਮੈਂਟ ਵੀ ਛੱਡੀ। ਹੁਣ ਇਹ ਤੁਹਾਡਾ ਫਰਜ਼ ਬਣਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸਿਰਫ ਇੱਕ ਬੇਨਤੀ ਜੇ ਕਿ ਜੌਬ ਮੈਂ ਸਿਰਫ ਅੰਮ੍ਰਿਤਸਰ ਚ ਲਵਾ ਸਕਦਾ, ਇਸ ਤੋਂ ਬਾਅਦ ਹਜੇ ਮੇਰੀ ਔਕਾਤ ਨਹੀਂ ਹੈਗੀ ਕਿ ਮੈਂ ਅੰਮ੍ਰਿਤਸਰ ਤੋਂ ਬਾਹਰ ਵੀ ਕੰਮ ਕਰਾਂ। ਅੰਮ੍ਰਿਤਸਰ 'ਚ ਅਸੀਂ ਕੰਮ ਕਰਦੇ ਹਾਂ। ਜਿਹੜੇ ਪੰਜਾਬ ਤੋਂ ਬਾਹਰ ਮੇਰੀਆਂ ਭੈਣਾਂ ਭਰਾ ਨੇ, ਜੇ ਉਹਨਾਂ ਨੇ ਅੰਮ੍ਰਿਤਸਰ ਸੈੱਟ ਹੋਣਾ ਤੇ ਉਹ ਮੈਂ ਕਰਾ ਦਾਂਗਾ। ਪੈਸਾ ਕੋਈ ਨਹੀਂ ਲਵਾਂਗਾ, ਨਾ ਤਾਂ ਰਜਿਸਟ੍ਰੇਸ਼ਨ ਫੀਸ ਹੈ, ਨਾ ਹਾਫ ਸੈਲਰੀ, ਇੱਕ ਰੁਪਿਆ ਨਹੀਂ ਲਵਾਂਗੇ। ਮੇਰੇ ਕੋਲ ਸੌ ਇੰਟਰਵਿਊ ਕਰਾਓ, ਸੌ ਐਡਰੈਸ ਲਓ, ਵੀਹ ਵਾਰੀ ਆਫਿਸ ਆਓ। ਸ਼ਰਤ ਇੱਕੋ ਹੀ ਜੇ, ਅੰਮ੍ਰਿਤਧਾਰੀ ਹੋਣ, ਗੁਰੂ ਦੇ ਪੱਕੇ ਹੋਣ, ਸੇਵਾ 'ਚ ਮੈਂ ਹਾਜ਼ਰ ਹਾਂ। ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।